ਚਟੌਲੀ ਵਿਖੇ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਇੱਕ ਬੱਚੀ ਰਾਤ ਨੂੰ ਘਰ ਤੋਂ ਗਾਇਬ ਹੋ ਜਾਂਦੀ ਹੈ, ਜੋ ਕਿ ਪ੍ਰਵਾਸੀ ਮਜ਼ਦੂਰਾਂ ਦੀ ਬੱਚੀ ਦੱਸੀ ਜਾਂਦੀ ਹੈ, ਤੇ ਜਦੋਂ ਉਹ ਸਵੇਰੇ ਖੂਨ ਦੇ ਨਾਲ ਲੱਥਪੱਥ ਹਾਲਤ ਦੇ ਵਿੱਚ ਮਿਲਦੀ ਹੈ ਤਾਂ ਸਾਰੇ ਪਾਸੇ ਇੱਕ ਸਨਸਨੀ ਫੈਲ ਜਾਂਦੀ ਹੈ, ਕਿਉਂਕਿ ਬੱਚੀ ਦੇ ਨਾਲ ਰੇਪ ਹੋਣ ਦੀ ਸੰਭਾਵਨਾ ਅ, ਸਾਫ਼ ਨਜ਼ਰ ਆਉਂਦੀ ਸੀ ਤੇ ਬੱਚੀ ਦੇ ਸੱਟਾਂ ਵੀ ਲੱਗੀਆਂ ਹੋਈਆਂ ਸੀ। ਬੱਚੀ ਡਰੀ ਤੇ ਸਹਿਮੀ ਹੋਈ ਸੀਗੀ ਤੇ ਇਸ ਨੂੰ ਜਦੋਂ ਰਾਹਗੀਰਾਂ ਨੇ ਦੇਖਿਆ ਤਾਂ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਅਧਿਕਾਰੀ ਵੀ ਅ, ਜੋ ਸਾਰੇ ਮੌਕੇ ਦੇ ਉੱਪਰ ਪਹੁੰਚੇ। ਜ਼ਿਲ੍ਹਾ ਰੋਪੜ ਦਾ ਪਿੰਡ ਜੋ ਕੁਰਾਲੀ ਦੇ ਨਾਲ ਲੱਗਦਾ ਹੈ, ਪਿੰਡ ਚਟੌਲੀ ਦੀ ਇਹ ਘਟਨਾ ਹੈ ਤੇ ਗੱਲ ਕਰਦੇ ਆ ਜੋ ਐਸਐਚਓ ਸਿੰਘ ਭਗਵੰਤਪੁਰਾ ਦੇ ਨੇ ਯੋਗੇਸ਼ ਕੁਮਾਰ ਜੀ ਤੇ ਹੋਰ ਪੁਲਿਸ ਅਫਸਰਾਂ ਦੇ ਨਾਲ, ਕੀ ਉਹ ਇਸ ਘਟਨਾ ਦੇ ਬਾਰੇ ਜਾਣਕਾਰੀ ਦਿੰਦੇ ਆ। ਫਿਲਹਾਲ ਜੋ ਬੱਚੀ ਹੈ ਉਹ ਜ਼ਿਲ੍ਹਾ ਰੋਪੜ ਦੇ ਸਿਵਲ ਹਸਪਤਾਲ ਦੇ ਵਿੱਚ ਅ, ਇਲਾਜ ਅਧੀਨ ਹੈ। ਧੰਨਵਾਦ।
ਮੈਮ, ਘਟਨਾ ਵਾਪਰੀ ਹੈ ਜੀ ਇੱਕ ਪਰਮਾਜਰੇ ਪਿੰਡ ਦੇ ਨਜ਼ਦੀਕ ਚਟੌਲੀ ਪਿੰਡ ਦੇ ਵਿੱਚ, ਜਾਣਕਾਰੀ ਦਿਓਗੇ ਜੀ?
ਹਾਂਜੀ, ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਬੱਚਾ ਮਿਸਿੰਗ ਹੈ ਤੇ ਉਸ ਤੋਂ ਬਾਅਦ ਜਦੋਂ ਟੀਮ ਨੂੰ ਪਤਾ ਲੱਗਿਆ ਕਿ ਅ, ਕਿਸੇ ਰਾਹਗੀਰ ਨੇ ਬੱਚੇ ਨੂੰ ਆਇਡੈਂਟੀਫਾਈ ਕੀਤਾ ਸੀਗਾ ਤੇ ਉਹਨੂੰ ਇਮੀਡੀਏਟਲੀ ਅਸੀਂ ਫॉर ਮੈਡੀਕਲ ਏਡ ਹਸਪੀਟਲ shift ਕੀਤਾ ਤੇ ਉਸ ਦਾ ਇਲਾਜ ਚੱਲ ਰਿਹਾ ਹੈ ਤੇ ਬਾਕੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ, ਦੋ ਤਿੰਨ ਟੀਮਾਂ 'ਚ ਡਿਵਾਈਡ ਕਰਕੇ ਆਲ ਕਾਈਂਡ ਆਫ ਟੈਕਨੀਕਲ ਜਿੰਨਾ ਵੀ ਇਸ ਦਾ ਡਾਟਾ ਹੈ ਤੇ from the medical technical point of view we are looking from all the aspects ਇਸ ਚੀਜ਼ ਨੂੰ।
ਜੀ।
ਹਾਂਜੀ।
ਅ, ਕਿੰਨੀ ਕੁ ਏਜ ਸੀ ਬੱਚੀ ਦੀ ਤੇ ਹਾਲਤ ਹੁਣ ਕਿਹੋ ਜਿਹੀ ਹੈ?
She stabilize ਔਰ she is seven year old.
ਜੀ।
ਮਾਈਨਰ ਹੈ ਬੱਚਾ, ਹਾਂਜੀ।
ਅ, ਹਾਲਤ ਕ- ਠੀਕ ਹੈ ਜੀ?
ਹਾਂਜੀ ਹਾਂਜੀ ਠੀਕ ਹੈ, ਠੀਕ ਹੈ।
ਠੀਕ।